ਤੁਹਾਡੇ ਮੇਲੇ ਗੇਲੇ ਹੋ ਗਏ, ਵਧੀਆ ਹੋ ਗਿਆ।
ਬਹੁਤ ਚਿਰ ਬਾਅਦ ਇਕੱਠੇ ਹੋਏ ਆ, ਹਨਾ?
ਹਾਂ, ਹੋ ਗਏ 3-4 ਮਹੀਨੇ।
ਕੰਮ ਧੰਦੇ ਯਾਰ ਬਸ।
ਉਹ ਆਏਂ ਆ।
ਹੋਰ ਠੀਕ ਆ ਸਾਰਾ ਕੁਛ?
ਹਾਂ, ਵਧੀਆ, ਤੇ ਕੰਮ ਬਹੁਤ ਵਧੀਆ ਕਰਿਆ ਆਂਦਾ ਅੱਜ ਬਰਾੜ ਸਾਹਿਬ ਇੱਕ।
ਅੱਛਾ, ਕੀ ਕਰਿਆ ਆ?
ਅੱਜ ਰਿਸ਼ਤਾ ਕਰਕੇ ਆਂਦਾ ਇੱਕ ਮੁੰਡੇ ਦਾ।
ਅੱਛਾ, ਕਿਹਦਾ?
ਆਪਣੇ ਭਾਂਜਾ ਹੀ ਆ।
ਹਾਂ, ਤੈਨੂੰ ਆਖਿਆ ਵੀ ਸੀ ਉਹਨਾਂ ਨੇ, ਹਨਾ?
ਹਾਂ।
ਵੀ ਤੂੰ ਆਪਦੇ ਹਿਸਾਬ ਨਾਲ ਜਿੱਥੇ
ਮੇਰੇ ਜ਼ਿੰਮੇਵਾਰੀ ਲਾਈ ਸੀਗੀ।
ਹਾਂ, ਘਰ ਵੀ ਵਧੀਆ ਉਹਨਾਂ ਦਾ।
ਘਰ ਬਹੁਤ ਵਧੀਆ।
ਬਾਕੀ ਸਦਕੇ ਜਿਹੜੀ ਤੈਨੂੰ ਜ਼ਿੰਮੇਵਾਰੀ ਦਿੱਤੀ ਉਹਨਾਂ ਨੇ, ਨਹੀਂ ਕੌਣ ਦਿੰਦਾ, ਹਨਾ?
ਹਾਂਜੀ, ਹਾਂਜੀ। ਤੇ ਪਰ ਇੱਕ ਥੋੜ੍ਹਾ ਜਿਹਾ ਪ੍ਰੋਬਲਮ ਆ।
ਕੀ ਪ੍ਰੋਬਲਮ ਆ?
ਕੁੜੀ ਅਪੰਗ ਆ ਯਾਰ।
ਸਰੀਰਕ ਤੌਰ ਤੇ ਅਪੰਗ ਆ? ਕੋਈ ਨਹੀਂ, ਚੱਲ ਫਿਰ ਕੀ ਹੋ ਗਿਆ, ਇਹ ਤਾਂ ਕੁਦਰਤ ਦੇ ਹੱਥ ਆ।
ਹਾਂ, ਤੇ ਬਾਕੀ ਊਂ ਬਥੇਰਾ ਕੁਛ ਆ ਉਹਨਾਂ ਕੋਲੇ, ਗੱਡੀਆਂ, ਮੋਟਰਾਂ, ਜ਼ਮੀਨ ਜਾਇਦਾਦ, ਸਾਰਾ ਕੁਛ।
ਸਰਦੇ ਬੰਦੇ।
ਇਹਨਾਂ ਤੋਂ ਉੱਤੋਂ ਦੀ ਆ, ਇਹਨਾਂ ਨਾਲੋਂ 21 ਆ, 19 ਨਹੀਂ।
ਆਪਣੇ ਵਾਲੇ ਬੰਦਿਆਂ ਤੋਂ।
ਹਾਂ, ਬਹੁਤ ਵਧੀਆ ਬੰਦੇ ਆ।
ਵਧੀਆ ਗੱਲ ਆ, ਬਹੁਤ ਵਧੀਆ ਕੀਤਾ।
ਹਾਂ। ਤੇ ਬਸ ਇੱਕ ਆਹ ਹੀ ਕਮੀ ਆ।
ਕਿਹੜੀ?
ਆਹ ਅਪੰਗ ਵਾਲੀ।
ਸਰੀਰਕ ਤੌਰ ਤੇ ਅਪੰਗ ਆ?
ਹਾਂ, ਸਰੀਰਕ ਤੌਰ ਤੇ ਹੀ ਅਪੰਗ ਹੁੰਦੇ ਆ ਬਰਾੜ ਸਾਹਿਬ, ਹੋਰ ਕਿਵੇਂ ਅਪੰਗ?
ਬਾਈ, ਦਿਮਾਗੀ ਤੌਰ ਤੇ ਵੀ ਅਪੰਗ ਹੁੰਦੇ ਆ ਲੋਕ।
ਉਹ ਕਿਵੇਂ?
ਅੱਜ ਕੱਲ੍ਹ ਜ਼ਿਆਦੇ ਲੋਕ ਦਿਮਾਗੀ ਤੌਰ ਤੇ ਅਪੰਗ ਆ।
ਅੱਛਾ।
ਜਿਹੜੀ ਇਹ ਅਪੰਗਤਾ ਨਾ, ਜਿਹੜੇ ਦਿਮਾਗੀ ਤੌਰ ਤੇ ਅਪੰਗ ਹੁੰਦੇ ਆ ਲੋਕ ਜ਼ਿਆਦੇ ਖਤਰਨਾਕ ਆ। ਜਿਹੜਾ ਉਹ ਅਪੰਗ ਹੁੰਦਾ ਨਾ ਸਰੀਰਕ ਤੌਰ ਤੇ, ਉਹ ਤਾਂ ਕੁਦਰਤ ਆ ਯਾਰ, ਹਨਾ? ਕੋਈ ਸਰੀਰ ਵੱਧ ਦਾ ਅੰਗ ਵੱਧ ਘੱਟ ਬਣ ਗਿਆ ਜਾਂ ਕੋਈ ਨੁਕਸ ਪੈ ਗਿਆ, ਉਹ ਬੰਦੇ ਦੇ ਵੱਸ ਨਹੀਂ। ਜਿਹੜਾ ਇਹ ਦਿਮਾਗੀ ਤੌਰ ਤੇ ਅਪੰਗ ਹੋਣਾ ਬੰਦੇ ਦੇ ਆਪ ਦੇ ਵੱਸ ਹੁੰਦਾ। ਆਪ ਪਹਿਲਾਂ ਉਹ ਬਿਮਾਰ ਹੁੰਦਾ ਤੇ ਫੇਰ ਉਹ ਸਮਾਜ 'ਚ ਗੰਦ ਪਾਉਂਦਾ ਜਿਹੜਾ, ਉਹਦੇ ਨਾਲ ਹੋਰ ਲੋਕਾਂ ਨੂੰ ਪਰੇਸ਼ਾਨ ਕਰਦਾ।
ਠੀਕ ਆ।
ਇਹ ਅਪੰਗ ਤੈਨੂੰ ਜੇ ਵੇਖਣੇ ਹੋਣ, ਵੱਡੀਆਂ ਵੱਡੀਆਂ ਕੁਰਸੀਆਂ ਤੇ ਬੈਠੇ ਮਿਲ ਜਾਣਗੇ, ਚੰਗੀਆਂ ਚੰਗੀਆਂ ਨੌਕਰੀਆਂ ਕਰਦੇ ਮਿਲ ਜਾਣਗੇ, ਤੇਰੇ ਰਿਸ਼ਤੇਦਾਰ ਮਿਲ ਜਾਣਗੇ ਜਿਹੜੇ ਦਿਮਾਗੀ ਤੌਰ ਤੇ ਅਪੰਗ ਹੋਣਗੇ। ਹੁਣ ਤੈਨੂੰ ਕੁਛ ਮਾੜਾ ਮੋਟੀ ਸਮਝ ਆਈ ਕਿ ਨਹੀਂ ਆਈ?
ਆ ਗਈ, ਆ ਗਈ, ਆ ਗਈ।
ਹੁੰਦੇ ਆ ਨਾ?
ਮੇਰੇ ਦਿਮਾਗ 'ਚ ਘੁੰਮਣ ਵੀ ਲੱਗ ਗਏ।
ਹਾਂ, ਵੀ ਉਹ ਸਾਰੇ ਦਿਮਾਗੀ ਤੌਰ ਤੇ ਅਪੰਗ ਆ, ਉਹ ਅਪੰਗ ਨਾ ਹੋਵੇ। ਬਾਕੀ ਜਿਹੜਾ ਤੂੰ ਇਹ ਕਰਤਾ ਵੀ ਲੋਕ ਕਮੀ ਕਹਿ ਜਾਂਦੇ ਆ ਧੀ ਧਿਆਣੀ 'ਚ, ਇਹਦਾ ਤੂੰ ਇੱਕ ਧਰਮ ਵਾਲਾ ਕੰਮ ਕੀਤਾ।
ਨਹੀਂ, ਇਹ ਤਾਂ ਮਾੜਾ ਜਿਹਾ ਪੈਰ ਜਿਹਾ ਦਬਦੀ ਆ ਕੁੜੀ
ਯਾਰ ਬਸ। ਬਾਅਦ 'ਚ ਵੀ ਸੱਟ ਵੱਜ ਸਕਦੀ ਹੁੰਦੀ ਕਿਸੇ ਦੇ। ਇੱਕ ਮੈਂ ਹੋਰ ਗੱਲ ਵੇਖੀ ਹੈ, ਜਿਹੜਾ ਕਿਸੇ ਧੀ ਪੁੱਤ 'ਚ ਕੁਦਰਤ ਦੀ ਕਮੀ ਪਾਈ ਹੈ ਨਾ, ਤੇ ਉਹ ਜੇ ਰਿਸ਼ਤੇ ਨੂੰ ਜਿਹੜਾ ਬੰਦਾ ਮਨਜ਼ੂਰ ਕਰਦਾ, ਇਹਨੂੰ ਲਿਖ ਲਾ ਗੱਲ ਨੂੰ ਚਾਹੇ।
ਠੀਕ ਆ।
ਉੱਥੇ ਰੱਬ ਵੀ ਇੰਨੀ ਕਿਰਪਾ ਕਰਦਾ ਨਾ, ਉਹ ਧੀ ਧਿਆਣੀ ਘਰ ਨੂੰ ਰਾਜਾ ਬਣਾ ਦਿੰਦੀ ਆ ਕੇ। ਮੈਂ ਆਪਦੀਆਂ ਰਿਸ਼ਤੇਦਾਰੀਆਂ 'ਚ ਵੇਖਿਆ ਦੋਵਾਂ ਤਿੰਨਾਂ 'ਚ, ਜਿਹੜਿਆਂ ਤਾਂ ਜਮਾਂ 10-10, 15-15 ਬੰਦੇ ਬੁੜੀਆਂ ਜਾਂਦੇ ਸੀ ਵੇਖਣ, ਤੇ ਥੱਲਿਓਂ ਲੈ ਕੇ ਤਾਂਹ ਤੱਕ ਨਾ ਬੇਟੀ ਨੂੰ ਤੋਰ ਕੇ ਵੇਂਹਦੇ ਸੀ।
ਉਹਨੇ ਤਾਂ 4-4 ਕਿੱਲੇ ਵਿਕਾ ਤੇ ਉਹਨਾਂ ਨੇ ਆ ਕੇ। ਪਰ ਜਿਹੜੇ ਨੇ ਇਹ ਸਮਝ ਕੇ ਰਿਸ਼ਤਾ ਲੈ ਲਿਆ ਨਾ ਵੀ ਯਾਰ ਮਾੜੀ ਮੋਟੀ ਕਮੀ ਆਪਣੀ ਧੀ ਧਿਆਣੀ ਦੇ ਵੀ ਹੋ ਸਕਦੀ ਹੈ ਕੱਲ੍ਹ ਨੂੰ, ਆਪਾਂ ਵੀ ਰਿਸ਼ਤੇ ਕਰਨੇ ਆ। ਬਾਈ ਉੱਥੇ ਉਹ ਜਿਉਂ ਕਰਮਾਂ ਵਾਲੀਆਂ ਆਈਆਂ ਨਾ, ਤੇ ਤੂੰ ਸਮਝ ਲਾ ਸਿਉਣੇ ਦੀਆਂ ਕੰਧਾਂ ਕੱਢਤੀਆਂ ਉਹਨਾਂ ਨੇ।
ਕੱਢਤੀਆਂ ਬਈ, ਮੇਰੀ ਨਿਗਾਹ 'ਚ ਵੀ ਹੈਗੀ ਆ ਸਾਡੇ।
ਤੇ ਤਾਂ ਹੀ ਤੈਨੂੰ ਮੈਂ ਪੁੱਛਿਆ ਵੀ ਸਰੀਰਕ ਤੌਰ ਤੇ ਅਪੰਗ ਆ ਨਾ, ਤੂੰ ਆਖਿਆ ਹਾਂ, ਮੈਂ ਕਿਹਾ ਦਿਮਾਗੀ ਤੌਰ ਤੇ ਅਪੰਗ ਨਾ ਹੋਵੇ। ਤੇ ਦੋ ਤਿੰਨ ਕੇਸ ਮੇਰੀ ਨਿਗਾਹ 'ਚ ਇਹੋ ਜਿਹੇ ਜਿਹੜੀਆਂ ਦਿਮਾਗੀ ਤੌਰ ਤੇ ਅਪੰਗ ਆ।
ਠੀਕ ਆ।
ਗਾਂਹ ਉਹਨਾਂ ਦੇ ਮਾਂ ਪਿਓ ਵੀ ਦਿਮਾਗੀ ਤੌਰ ਤੇ ਅਪੰਗ ਆ, ਵੀ ਉਹਨਾਂ ਨੇ ਪੁੱਠੀ ਗੱਲ ਕਰਨੀ, ਹਰੇਕ ਰਿਸ਼ਤੇਦਾਰ ਨਾਲ ਜੈਲਸੀ ਕਰਨੀ, ਹਰੇਕ ਨਾਲ ਈਰਖਾ ਕਰਨੀ ਤੇ ਪੁੱਠੀ ਮੱਤ ਦੇਣੀ ਆਪਦੀ ਧੀ ਨੂੰ ਫੋਨ ਤੇ।
ਸਮਝ ਗਿਆ।
ਕੁੜੀ ਤਾਂ ਅਪੰਗ ਹੈਗੀ ਹੈਗੀ, ਗਾਂਹ ਮਾਂ ਪਿਓ ਮੈਂ ਕਹਿੰਦਾ ਯਾਰ, ਨਾ ਉਹ ਮਰਿਆਂ ਚ ਨਾ ਜਿਉਂਦੇ ਤੇ ਇੱਕ ਨੇ ਤਾਂ ਪਰਚੇ ਕਰਾ ਤੇ।
ਮਾਂ ਪਿਓ ਵੀ ਅਪੰਗ ਆ।
ਤੇ ਪਰਚੇ ਕਰਾਉਣ ਵਾਲੀ ਹੁਣ ਤੂੰ ਵੇਖ ਲੈ ਵੀ ਕਿਹੜੇ ਤੌਰ ਤੇ ਅਪੰਗ ਹੋਊਗੀ। ਤੇ ਗਾਂਹ ਉਹਦੇ ਮਾਂ ਪਿਓ ਉਹ ਉਹਦਾ ਸਾਥ ਦਿੰਦੇ ਆ। ਤੇ ਵਧੀਆ ਵਸਦਾ ਰਸਦਾ ਘਰ ਸੀਗਾ ਇੱਕ, ਤੇ ਉਹਨਾਂ ਨੇ ਪੱਟ ਕੇ ਵਗਾਤਾ। ਕਾਰਨ ਦਿਮਾਗੀ ਤੌਰ ਤੇ ਅਪੰਗ।
ਸਮਝ ਗਿਆ, ਸਮਝ ਗਿਆ।
ਇਹਨਾਂ ਲੋਕਾਂ ਦਾ ਪਤਾ ਨਹੀਂ ਲੱਗਦਾ, ਆਪਣੇ ਵਿੱਚੋਂ ਹੀ ਹੁੰਦੇ ਆ ਤੇ
ਫੇਰ ਤਾਂ ਮੈਂ ਵਧੀਆ ਕੰਮ ਕਰਿਆ ਆ ਯਾਰ।
ਬਹੁਤ ਧਰਮ ਦਾ ਕੰਮ ਕੀਤਾ ਤੇ ਤੂੰ ਹੋਰ 5-4 ਸਾਲਾਂ ਨੂੰ ਜਦੋਂ ਰਿਸ਼ਤਾ ਹੋ ਗਿਆ, ਉਦੋਂ ਬਾਅਦ ਵੀ ਤੈਨੂੰ ਯਾਨੀ ਕਿ ਭੈਣ ਕੇ ਸ਼ਾਬਾਸ਼ੇ ਦੇਣਗੇ ਵੀ ਤੂੰ ਬਹੁਤ ਵਧੀਆ ਬੰਦੇ ਟਕਰਾਏ। ਤੇ ਮਨ ਨੂੰ ਸਕੂਨ ਰਹੂਗਾ ਵੀ ਯਾਰ ਧੀ ਧਿਆਣੀ 'ਚ ਕੋਈ ਮਾੜੀ ਮੋਟੀ ਕੁਦਰਤ ਨੇ ਕਮੀ ਪਾਈ ਸੀਗੀ, ਤੇ ਵੀ ਆਪਾਂ ਉਹਨੂੰ ਪਾਸੇ ਕਰਕੇ ਉਹਦੇ ਸਿਰ ਤੇ ਹੱਥ ਰੱਖਿਆ ਤੇ ਉਹਨੂੰ ਆਪਦੇ ਯਾਨੀ ਕਿ ਘਰ ਦੀ ਨੂੰਹ ਬਣਾਇਆ। ਤੈਨੂੰ ਅਖੀਰ ਤੱਕ ਸਕੂਨ ਰਹੂਗਾ ਇਹ ਗੱਲ ਦਾ।
ਠੀਕ ਆ।
ਤੇ ਉਹ ਬੱਚੇ ਨੂੰ ਵੀ ਰਹੂਗਾ ਵੀ ਇਹ ਮਾਮਾ ਜੀ ਆ, ਇਹਦੇ ਕਰਕੇ ਮੈਨੂੰ, ਕਿਉਂਕਿ ਇਹਨਾਂ ਦਾ ਘਰ ਵਧੀਆ ਤੁਹਾਡੇ ਵਾਲਿਆਂ ਦਾ ਵੀ, ਕਿਸੇ ਚੀਜ਼ ਦੀ ਕਮੀ ਨਹੀਂ। ਉਹ ਧੀ ਧਿਆਣੀ ਵੀ ਜਿਵੇਂ ਤੂੰ ਕਹਿੰਦਾ ਵੀ ਸਰੀਰਕ ਤੌਰ ਤੇ ਅਪੰਗ ਆ, ਦਿਮਾਗੀ ਤੌਰ ਤੇ ਅਪੰਗ ਨਹੀਂ, ਉਹ ਵੀ ਸਾਰੀ ਉਮਰ ਯਾਦ ਰੱਖੂਗੀ ਵੀ ਜਿਹੜੇ ਇਹ ਮਾਮਾ ਜੀ ਆ ਨਾ, ਇਹਨਾਂ ਕਰਕੇ ਮੈਨੂੰ ਆ ਮਿਲਿਆ।
ਮੇਰਾ ਘਰ
ਤੇ ਨਹੀਂ ਤੈਨੂੰ ਪਤਾ ਹੀ ਆ ਲੋਕ ਕਿੱਡੀ ਭੈੜੀ ਕਰਦੇ ਆ। ਮਲੰਗ ਤੋਂ ਮਲੰਗ ਬੰਦਾ, ਚਾਹੇ ਆਪਦੇ ਘਰੇ ਚਾਰ ਕੁੜੀਆਂ ਹੋਣ, ਬੇਟੀ ਨੂੰ ਤੋਰ ਕੇ ਵੇਂਹਦੇ ਆ, ਫਿਰ ਖੜਾ ਕੇ ਵੇਂਹਦੇ ਆ, ਯਾਨੀ ਕਿ ਅੱਖਾਂ ਨਾਲ ਉਹਦਾ ਮਿਣਦੇ ਆ ਸਾਰਾ ਕੁਛ, ਅੱਖਾਂ ਨਾਲ ਭਾਰ ਤੋਲਦੇ ਆ ਉਹਦਾ। ਤੇ ਤਾਂ ਮੈਂ ਕਿਹਾ ਸੀਗਾ ਵੀ ਦਿਮਾਗੀ ਤੌਰ ਤੇ ਜਿਹੜਾ ਅਪੰਗ ਆ ਨਾ, ਉਹ ਅਪੰਗ ਮਾੜਾ।
ਉਹ ਮਾੜਾ ਹੁੰਦਾ।
ਉਹ ਅਪੰਗ ਮਾੜਾ ਹੁੰਦਾ। ਤੇ ਇਹ ਤਾਂ ਕਰਨੀ ਰੱਬ ਦੀ ਕੁਦਰਤ ਆ ਯਾਰ।
ਹਾਂ।
ਕਿਸੇ ਦਾ ਅੰਗ ਪੈਰ ਕੁਛ ਵੀ ਹੋ ਸਕਦਾ।
ਨਹੀਂ, ਨਹੀਂ, ਇਹ ਤਾਂ ਕੋਈ ਸੱਟ ਸੁੱਟ ਹੀ ਲੱਗੀ ਵੀ ਆ।
ਮੈਂ ਵੇਖਿਆ ਕਿ ਨਾ ਇੱਕ ਰਿਸ਼ਤਾ ਹੋ ਗਿਆ ਸੀਗਾ ਤੇ ਮੁੰਡੇ ਦੀ ਬਾਂਹ ਵੱਢੀ ਗਈ ਸੀ ਐਕਸੀਡੈਂਟ 'ਚ। ਪਰ ਉਹ ਕੁੜੀ ਵੀ ਦਿਮਾਗੀ ਤੌਰ ਤੇ ਅਪੰਗ ਨਹੀਂ ਸੀਗੀ। ਉਹ ਕਹਿੰਦੀ ਮੈਨੂੰ ਰਿਸ਼ਤਾ ਮਨਜ਼ੂਰ ਆ। ਉਹਦੇ ਘਰਦਿਆਂ ਨੇ ਕਿਹਾ ਵੀ ਆਪਾਂ ਜਵਾਬ ਦੇ ਦਿੰਦੇ ਆਂ। ਉਹ ਕਹਿੰਦੀ ਜੇ ਬਾਅਦ ਚ, ਬਠਿੰਡੇ ਦੀ ਗੱਲ, ਉਹ ਕਹਿੰਦੀ ਜੇ ਬਾਅਦ ਚ ਹੋ ਜਾਂਦੀ, ਮੇਰਾ ਵਿਆਹ ਹੋ ਜਾਂਦਾ, ਮਗਰੋਂ ਇਹਦਾ ਐਕਸੀਡੈਂਟ ਹੋ ਜਾਂਦਾ, ਫੇਰ ਕੀ ਕਰ ਲੈਂਦੇ?
ਫੇਰ ਕੀ?
ਬਹੁਤ।
ਸੋ ਹੁੰਦੇ ਆ ਲੋਕ ਦਿਮਾਗੀ ਤੌਰ ਤੇ ਅਪੰਗ ਵੀ ਹੁੰਦੇ ਆ, ਸਰੀਰਕ ਤੌਰ ਤੇ ਵੀ ਅਪੰਗ ਹੁੰਦੇ ਆ। ਪਰ ਜਿਹੜਾ ਦਿਮਾਗੀ ਤੌਰ ਤੇ ਅਪੰਗ ਆ ਨਾ, ਉਹ ਲੋਕ ਜ਼ਿਆਦੇ ਮਾੜੇ ਹੁੰਦੇ ਆ।
ਸਹੀ।
ਇਹ ਲੋਕ ਮਾੜੇ ਨਹੀਂ ਹੁੰਦੇ ਜਿਹੜੇ ਸਰੀਰਕ ਤੌਰ ਤੇ।
ਸਹੀ ਹੈ, ਸਹੀ ਹੈ।
ਇਹ ਤਾਂ ਕੁਦਰਤ ਆ ਯਾਰ, ਹਨਾ। ਬੰਦਾ ਜਿਹੜੇ ਆ ਬਿਨਾਂ ਗੱਲਬਾਤ ਤੋਂ ਕਿਸੇ ਨਾਲ ਟੰਗ ਫਸਾਉਣੀ, ਈਰਖਾ ਕਰਨੀ, ਕਿਸੇ ਦਾ ਮਾੜਾ ਸੋਚਣਾ, ਕੋਈ ਤੁਹਾਡੀ ਜਾਣ ਨਹੀਂ ਪਛਾਣ ਨਹੀਂ, ਹਨਾ, ਉਹਦੇ ਨਾਲ ਈਰਖਾ ਕਰਨੀ, ਕਿਸੇ ਦੇ ਬਣਦੇ ਕੰਮ 'ਚ ਲੱਤ ਅਡਾਉਣੀ, ਇਹ ਸਭ ਦਿਮਾਗੀ ਅਪੰਗ ਹੁੰਦੇ ਆ। ਕਿਸੇ ਕੁਰਸੀ ਤੇ ਕੋਈ ਅਫਸਰ ਬੈਠਾ, ਹਰੇਕ ਨੂੰ ਪੁੱਠਾ ਬੋਲਣਾ, ਪੈਸੇ ਲੈਣੇ, ਪੈਸੇ ਲੈ ਕੇ ਵੀ ਕੰਮ ਨਾ ਕਰਨਾ, ਇਹ ਦਿਮਾਗੀ ਅਪੰਗਤਾ ਹੋਰ ਕੀ ਆ?
ਸਹੀ ਹੈ।
ਦਿਮਾਗੀ ਤੌਰ ਤੇ ਅਪੰਗ ਆ ਇਹ ਲੋਕ।
ਸਹੀ ਹੈ।
ਕਈ ਅਫਸਰ ਇਹੋ ਜਿਹੇ ਹੁੰਦੇ ਆ ਯਾਰ, ਤੇ ਬੰਦੇ ਦਾ ਦਿਲ ਹੀ ਜਿੱਤ ਲੈਂਦੇ ਆ, ਦਫ਼ਤਰ ਚੋਂ ਨਿਕਲਣ ਨੂੰ ਜੀ ਨਹੀਂ ਕਰਦਾ। ਸਰੀਰਕ ਤੌਰ ਤੇ ਜਿਹੜਾ ਅਪੰਗ ਹੁੰਦਾ ਨਾ, ਉਹਦਾ ਆਪਾਂ ਨੂੰ ਵੇਖ ਕੇ ਪਤਾ ਲੱਗ ਜਾਂਦਾ। ਜਿਹੜਾ ਦਿਮਾਗੀ ਤੌਰ ਤੇ ਅਪੰਗ ਆ, ਉਹਦੇ ਨਾਲ ਵਾਹ ਪੈ ਕੇ ਪਤਾ ਲੱਗਦਾ। ਉਹਨਾਂ ਦਾ ਪਤਾ ਨਹੀਂ ਲੱਗਦਾ, ਨਾ ਉਹਨਾਂ ਦਾ ਸਰਟੀਫਿਕੇਟ ਬਣਦਾ। ਇਹਨਾਂ ਦਾ ਤਾਂ ਵਿਚਾਰਿਆਂ ਦਾ ਸਰਟੀਫਿਕੇਟ ਬਣ ਜਾਂਦਾ, ਗਾਂਹ ਸਹੂਲਤ ਵੀ ਮਿਲਦੀ ਆ। ਉਹਨਾਂ ਨੂੰ ਕੋਈ ਸਹੂਲਤ ਨਹੀਂ ਮਿਲਦੀ, ਨਾ ਫਿੱਟ ਲਾਹਨਤ ਹੀ ਮਿਲਦੀ ਉਹਨਾਂ ਨੂੰ।
ਫਿੱਟ ਲਾਹਨਤ।
ਜਦੋਂ ਪਤਾ ਲੱਗਦਾ ਨਾ ਵੀ ਇਹ ਬੰਦੇ ਦੀ ਸੋਚ ਇਹੋ ਜਿਹੀ, ਤੇ ਉਦੋਂ ਪਤਾ ਲੱਗਦਾ ਵੀ ਇਹ ਤਾਂ ਯਾਰ ਦਿਮਾਗੀ ਤੌਰ ਤੇ ਅਪੰਗ ਆ ਬੰਦਾ।
ਸਹੀ ਹੈ।
ਉਹ ਵੀ ਹਰੇਕ ਨੂੰ ਨਹੀਂ ਪਤਾ ਲੱਗਦਾ ਆਪਣੇ ਵਰਗੇ ਬੰਦੇ ਨੂੰ। ਤਾਂ ਮੈਂ ਮੁੱਦਾ ਚੱਕਿਆ ਸੀਗਾ ਵੀ ਅਪੰਗ ਦਿਮਾਗੀ ਤੌਰ ਤੇ ਆ ਕਿ ਸਰੀਰਕ ਤੌਰ ਤੇ। ਤੂੰ ਆਖਿਆ ਸਰੀਰਕ ਤੌਰ ਤੇ, ਮੈਂ ਆਖਿਆ ਬਹੁਤ ਵਧੀਆ ਕੰਮ ਕੀਤਾ।
ਠੀਕ ਆ। ਤੇ ਚਲੋ ਵਧੀਆ।
ਹੁਣ ਤੂੰ ਮੰਨ ਗਿਆ ਨਾ ਵੀ ਦਿਮਾਗੀ ਤੌਰ ਤੇ ਵੀ ਅਪੰਗ ਹੁੰਦੇ ਆ।
ਮੇਰਾ ਭਾਰ ਲਹਿ ਗਿਆ ਯਾਰ।
ਸਮਾਜ ਵਾਸਤੇ ਵੀ ਮਾੜੇ ਇਹ ਲੋਕ, ਘਰ ਵਾਸਤੇ ਵੀ ਮਾੜੇ ਤੇ ਆਂਢ ਗੁਆਂਢ ਵਾਸਤੇ ਵੀ ਮਾੜੇ।
ਆਂਢ ਗੁਆਂਢ।
ਜੇ ਫੇਰ ਕਹਾਂ, ਦੇਸ਼ ਵਾਸਤੇ ਵੀ ਮਾੜੇ।
ਦੇਸ਼ ਵਾਸਤੇ ਵੀ ਮਾੜੇ।
ਕੌਮ ਵਾਸਤੇ ਵੀ ਮਾੜੇ ਆ। ਇਹ ਬੰਦੇ ਹਰੇਕ ਵਾਸਤੇ ਮਾੜੇ ਹੁੰਦੇ ਆ।
ਇਹ ਦਿਮਾਗੀ ਅਪੰਗ ਆ।
ਸੋ ਸਰੀਰਕ ਅਪੰਗਤਾ ਨਾਲੋਂ ਜਿਹੜੀ ਦਿਮਾਗੀ ਅਪੰਗਤਾ ਨਾ, ਉਹ ਮਾੜੀ ਹੁੰਦੀ ਆ।
ਹਾਂ, ਇਹ
ਆਪਣੀ ਵੀਡੀਓ ਦਾ ਇਹੀ ਸਾਰ ਆ।
ਵਾਹ ਵਾਹ ਬਰਾੜ ਸਾਹਿਬ।
ਇਹੀ ਮੈਸੇਜ ਦੇਣਾ ਸੀਗਾ।
ਨਜ਼ਾਰਾ।